ਤੁਹਾਡਾ ਆਪਣੇ ਕੀ ਕਾਰਵਾਈ ਕੀਤੀ ਹੈ ਸਰ ਸਰ ਦੇਖੋ ਸਾਨੂੰ ਜਿੱਦਾਂ ਪਤਾ ਲੱਗਾ ਆਪਣੇ ਗੌਰਵ ਜੀ ਨਾਲ ਮੇਰੀ ਗੱਲ ਹੋ ਰਹੀ ਤੁਸੀਂ ਗੌਰਵ ਜੀ ਤੁਸੀਂ ਤੁਹਾਡਾ ਨਾਮ ਜੀ ਗੌਰਵ ਜੀ ਨਾਲ ਗੱਲ ਹੋਈ ਹੈ ਜੀ ਮੈਨੂੰ ਫੋਨ ਨੰਬਰ ਆਇਆ ਤੇ ਉਹ ਕਹਿੰਦੇ ਕਿ ਇਹਨਾਂ ਨਾਲ ਗੱਲ ਕਰੋ ਨੇ ਜਿਹੜੇ ਕੰਮ ਹੈ ਤੇ ਮੈਂ ਉਸੇ ਵੇਲੇ ਗੱਲ ਕੀਤੀ ਔਰ ਉਹ ਕਹਿੰਦੇ ਵੀ ਇੱਥੇ ਆ ਕੋਈ ਕੋਲ ਪਿਆ ਔਰ ਵਿਥਿਨ 10 ਮਿੰਟਸ ਮੈਂ ਇੱਥੇ 10 ਮਿੰਟ ਕੋਲ ਨਾਲ ਗੱਲ ਨਾਲ 10 ਵਜੇ ਪਹੁੰਚ ਗਿਆ ਕਿੰਨਾ ਲੰਬਾ ਤੇ ਕਿੰਨਾ ਸਰ ਇਹਦੇ ਬਾਰੇ ਕੁਝ ਨਹੀਂ ਕਿਹਾ ਸਕਦੇ ਜੀ ਇਹ ਤੇ ਹੁਣ ਜਦੋਂ ਟੀਮ ਸਾਰੀ ਆਣੀਆ ਸਾਰੇ ਰਲ ਮਿਲ ਕੇ ਆਪਰੇਸ਼ਨ ਹੋਏਗਾ ਇਹ ਇਕੱਲੇ ਫੋਰਸ ਦੇ ਲੈਵਲ ਦੀ ਗੱਲ ਸਰਕਾਰ ਵੀ ਨਹੀਂ ਵਾਲੇ ਦੱਸਿਆ ਜਾ ਸਕਦਾ ਕਿਉਂਕਿ ਜਿੰਨਾ ਕੋਈ ਥੱਲੇ ਜਾਏਗੀ ਨਹੀਂ ਟੀਮ ਜਾਂ ਕੋਈ ਹੋਰ ਨਾਲ ਕਾਰਨ ਨਹੀਂ ਪਤਾ ਲੱਗ ਸਕਦਾ ਨੁਕਸਾਨ ਬਹੁਤ ਹੋ ਸਕਦਾ ਜੀ ਨੁਕਸਾਨ ਲੱਭ ਰਿਹਾ ਜੇਕਰ ਇਹ ਬਿਲਡਿੰਗ ਥੱਲੇ ਡੇਜੇ ਤਾਂ ਜਾਨੀ ਮਾਲ ਨੁਕਸਾਨ ਹੋ ਸਕਦਾ ਸੀ ਇਸ ਮੌਕੇ ਤੇ ਜੀ ਸਰ ਮੌਕੇ ਤੇ ਟੀਮਸ ਬਲਾ ਕੇ ਕੰਬਾਈਨ ਆਪਰੇਸ਼ਨ ਹੋਊਗਾ ਜੀ ਦੇਖਾਂਗੇ ਪਹਿਲਾਂ ਕਿੱਥੇ ਦਾ ਕੀ ਕਾਰਨ ਹੈ ਕੀ ਬਣਿਆ ਤੇ ਉਸ ਤੋਂ ਬਾਅਦ ਇਹ ਤੇ ਕਾਰਵਾਈ ਕੀਤੀ ਜਾਏਗੀ ਜੀ ਇਹ ਵੀਡੀਓ ਦਾ ਪਾਹੀ ਲੋਕਾਂ ਨੂੰ ਅਪੀਲ ਕਰਾਂਗੇ ਜੀ ਪਲੀਜ਼ ਲਾਗੇ ਦਾ ਅਗਲੇ ਸ਼੍ਰੀ ਮੰਦਿਰ ਵਾਲੇ ਔਰ ਲਾਗੇ ਦਾ ਘਰ ਵਾਲੇ ਆਪਣਾ ਮਕਾਨ ਪਲੀਜ਼ ਖਾਲੀ ਕਰ ਦਿਓ ਜੀ ਸ਼ਿਫਟ ਹੋ ਕੇ ਦੋ ਤਿੰਨ ਚਾਰ ਦਿਨ ਲਈ ਪਰ ਉਸ ਚੱਲ ਜੋ ਜਾਂਦਾ ਕਿਦਾ ਮਸਲਾ ਨਹੀਂ ਹੱਲ ਹੁੰਦਾ ਜਿੰਨਾ ਸਾਡੇ ਧਿਆਨ ਚ ਨਹੀਂ ਆਉਂਦਾ ਵੀ ਇੱਥੇ ਕਾਰਨ ਕੀ ਹੈ ਔਰ ਇਹਦਾ ਹੱਲ ਕੀ ਹੋ ਸਕਦਾ ਵਾਰਟ ਨੰਬਰ 27 ਚ ਅਸੀਂ ਖੜੇ ਆ ਸ਼੍ਰੀ ਸ਼ੰਕਰ ਮਹੱਲਾ ਚ ਇਹ ਤੇ ਭੋਲੇ ਸ਼ੰਕਰ ਦਾ ਮੰਦਿਰ ਆ ਜੋ 35 ਸਾਲ ਪੁਰਾਣਾ ਹੈ ਔਰ ਉਸ ਦੇ ਹਾਲੇ ਦੁਆਲੇ ਦੀ 15 15 ਫੁੱਟ ਜ਼ਮੀਨ ਉਹਦੇ ਹਾਲੇ ਦੁਆਲੇ ਦੀ ਬੈਠ ਗਈ ਹੈ ਔਰ ਇੱਕ ਨਾਲ ਮਕਾਨ ਹੈ ਉਹਦੇ ਨੀਹਾਂ ਸਮੇਤ 15 15 ਫੁੱਟ ਅੱਧੇ ਮਕਾਨ ਦਾ ਉਹ ਵੀ ਹਿੱਸਾ ਬੈਠ ਗਿਆ ਔਰ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਸਾਢੇ 3 ਘੰਟੇ ਲਗਾਤਾਰ ਐਸ.ਡੀ.ਐਮ ਸਾਹਿਬ ਨੂੰ ਫੋਨ ਕੀਤੇ ਐਸ.ਡੀ.ਐਮ ਸਾਹਿਬ ਨੇ ਮੇਰਾ ਵੀ ਉਸ ਤੋਂ ਪਹਿਲੇ ਕੋਈ 20 25 ਫੋਨ ਰਿਕਾਰਡ ਚੈੱਕ ਕੀਤੇ ਜਾ ਸਕਦੇ ਆ ਉਹਨਾਂ ਨਾਲ ਕਿ ਸਾਡਾ ਫੋਨ ਚੁੱਕਣਾ ਮੁਆਫਤ ਨਹੀਂ ਸਮਝਿਆ ਫਿਰ ਮੈਂ ਐਸਡੀਓ ਸਾਹਿਬ ਨੂੰ ਫੋਨ ਕੀਤਾ ਉਪਲ ਜੀ ਨੂੰ ਉਹਨਾਂ ਨੇ ਮੇਰਾ ਫੋਨ ਜਰੂਰ ਸੁਣਿਆ ਔਰ ਮੈਂ ਕਿਹਾ ਸਾਡਾ ਤਾਂ ਫੋਨ ਐਸਡੀਓ ਸਾਹਿਬ ਨਹੀਂ ਐਸਟੀਓ ਸਾਹਿਬ ਨਹੀਂ ਸੁਣਦੇ ਪਏ ਤੀ ਕਰ ਲੋ ਮੇਰੇ ਕੋਲ ਰਿਕਾਰਡਿੰਗ ਇਹ ਸਾਡੇ 3 ਘੰਟੇ ਬਾਅਦ ਐਸਡੀਓ ਉੱਪਰ ਆਇਆ ਔਰ ਆ ਕੇ ਉਹਨਾਂ ਨੇ ਕਿਹਾ ਮੈਂ ਜਿਹੜੀ ਗੱਲ ਕਰਨ ਵਾਲੀ ਐ ਕਿ ਐਸਡੀਓ ਨੇ ਵੀ ਕੋਈ ਰਿਕਾਰਡ ਹੈ ਉਹਨਾਂ ਨੇ ਕਿਹਾ ਐਸਟੀਓ ਸਾਹਿਬ ਮੇਰਾ ਵੀ ਫੋਨ ਨਹੀਂ ਸੁਣਦੇ ਪਏ ਇੱਕ ਆ ਐਮਰਜੈਂਸੀ ਘਟਨਾ ਹੈ ਉੱਪਰ ਸਾਹਿਬ ਦਾ ਐਸ.ਡੀ.ਓ ਸਾਹਿਬ ਦਾ ਫੋਨ ਐਸ.ਡੀ.ਓ ਸਾਹਿਬ ਨਹੀਂ ਸੁਣ ਰਹੇ ਚਲੋ ਇਹ ਸਾਢੇ 3 ਘੰਟੇ ਬਾਅਦ ਆਏ ਨਾ ਇਹ ਹੁਣ ਦੇਖਣਗੇ ਕੀ ਕਰਨਾ ਲੇਕਿਨ ਇਹਦਾ ਕਾਰਨ ਜੋ ਨਜ਼ਰ ਆਉਂਦਾ ਸੀਰੇ ਦੇ ਸੀਰੀਏ ਵਿੱਚ ਬਾਰ-ਬਾਰ ਬੰਦ ਰਹਿੰਦਾ ਔਰ ਬਾਰ-ਬਾਰ ਸ਼ਿਕਾਇਤ ਕਰਨ ਤੋਂ ਬਾਅਦ 10-15 ਦਿਨ ਬੰਦ ਦੇ ਨਾ ਗੋਮਗਲੋਂ ਤੋਂ ਮਿੱਟੀ ਝਾੜ ਕੇ ਚੱਲ ਜਾਂਦੇ ਨੇ ਇੱਕ ਦੋ ਦਿਨ ਚਾਰ ਦਿਨ ਚੱਲਦਾ ਫਿਰ ਉੱਥੇ ਤੇ ਉੱਥੇ ਜੋ ਸੀਵਰੇ ਬਲਾਕ ਰਹਿੰਦਾ ਉਹਦੇ ਪਾਣੀ ਨਾਲ ਕੋਈ ਨਾ ਕੋਈ ਰਸਾ ਲੱਭਣਾ ਇਹ ਜੋ ਸਾਰੀ ਘਟਨਾ ਨਜ਼ਰ ਆਉਂਦੀ ਪਈ ਆ ਉਹੀ ਸੀਰੇ ਦੇ ਬਲਾਕ ਕਰਦੀ ਆ ਜਿਹੜਾ ਅੰਡਰਗਰਾਊਂਡ ਜਾਂਦਾ ਰਿਹਾ ਅੱਜ ਅਚਨਚੇਤ ਬਹਿ ਗਿਆ ਬਹਿ ਗਿਆ ਕਿਸੇ ਨੂੰ ਪਤਾ ਨਹੀਂ ਸੀ ਲੇਕਿਨ ਸਾਡੇ ਨੁਕਸਾਨ ਜਾਨੀ ਮਾਲੀ ਲੰਘਦੇ ਆਂ ਜਾਂਦੇ ਆਂ ਕੁਛ ਲੋਕ ਦਬ ਕੇ ਮਰ ਸਕਦੇ ਹੀ ਇਹ ਮਕਾਨ ਹੈ ਚਲੋ ਅੱਧਾ ਹਿੱਸਾ ਦਾ ਬਹਿ ਗਿਆ ਅੱਧੇ ਹਿੱਸੇ ਦੇ ਸਿਰ ਤੇ ਐਸੇ ਤਾਂ ਖੜਾ ਇਹ ਮਕਾਨ ਵੀ ਉਸ ਵਲੇ ਬਹਿ ਸਕਦਾ ਹੁਣ ਜਿਸ ਜ਼ਮੀਨ ਤੇ ਹੀ ਖੜੇ ਆਂ ਕੀਪਦਾ ਵੀ ਗੱਲ ਕਰਦਿਆਂ ਕਰਦਿਆਂ ਬਹਿ ਜਾਣੀਆ ਕਿਉਂਕਿ ਹਾਲਾਤ ਵਾਲਾ ਬਹੁਤ ਖੋਖਲਾ ਜੋ ਟੈਨ ਨਜ਼ਰ ਆਉਂਦੀਆਂ ਵੀ ਇਹਦੇ ਥੱਲੇ ਵੀ ਖਾਲੀ ਹੋ ਚੁੱਕਾ